ਦਿਨ ਦਿਹਾੜੇ sindhi bakers ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਅੰਦਰ ਜਾ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਦੋ ਵਿਅਕਤੀ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਆ, ਇੱਕ ਵਿਅਕਤੀ ਬਾਹਰ ਖੜਾ ਹੁੰਦਾ, ਦੂਸਰਾ ਵਿਅਕਤੀ ਅੰਦਰ ਆਂਦਾ ਅਤੇ ਫਾਇਰਿੰਗ ਕਰ ਦਿੰਦਾ। ਤਿੰਨ ਉਹ ਗਨ ਸ਼ਾਟਸ ਜਿਹੜੇ ਆ ਉਹ ਫਾਇਰ ਕਰਦਾ ਤੇ ਉਸ ਤੋਂ ਬਾਅਦ ਫਾਇਰ ਕਰਨ ਤੋਂ ਬਾਅਦ ਜਿਹੜਾ ਇੱਥੋਂ ਮੌਕੇ ਤੇ ਫਰਾਰ ਹੋ ਜਾਂਦਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਇੱਕ ਬਹੁਤ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਲੁਧਿਆਣੇ ਦੇ ਵਿੱਚ ਮੌਜੂਦ ਹਾਂ। ਲੁਧਿਆਣਾ ਉਹ ਸ਼ਹਿਰ ਜਿਹੜਾ ਪੰਜਾਬ ਦੇ ਬਿਜ਼ਨਸ ਦੇ ਅਕੋਰਡਿੰਗ ਸਭ ਤੋਂ ਵੱਡਾ ਸ਼ਹਿਰ ਹੈ। ਵਸੋਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਸ਼ਹਿਰ ਹੈ, ਪੈਸਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਸ਼ਹਿਰ ਹੈ, ਪਰ ਕੀ ਬਿਜ਼ਨਸਮੈਨ ਇੱਥੇ ਸੇਫ ਨੇ? ਅੱਜ ਦਿਨ ਦਿਹਾੜੇ sindhi bakers ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਅੰਦਰ ਜਾ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤਸਵੀਰ ਮੈਂ ਕਹਾਂਗਾ ਕੈਮਰਾ ਪਰਸਨ ਅਮਿਤ ਖੰਨਾ ਨੂੰ ਤਸਵੀਰ ਸਾਂਝੀ ਕੀਤੀ ਜਾਵੇ ਤਾਂ ਇਹ ਕ੍ਰਾਈਮ ਸੀਨ ਜਿਹੜਾ ਹੈ sindhi bakers ਜਿਹੜਾ ਹੈ ਬਣ ਚੁੱਕਾ ਹੋਇਆ। ਤਸਵੀਰਾਂ ਤੁਹਾਡੇ ਨਾਲ ਸੀਸੀਟੀਵੀ ਵੀ ਸਾਂਝੀ ਕਰਾਂਗੇ। ਤਾਂ ਇਸ ਦੇ ਵਿੱਚ ਹੀ ਤੁਹਾਡੇ ਨਾਲ ਹੁਣ ਜਾਣਕਾਰੀ ਸਾਂਝੀ ਕਰ ਰਹੇ ਹਾਂ ਵੀ ਕਿਸ ਹਿਸਾਬ ਨਾਲ ਰਾਜਗੁਰੂ ਨਗਰ ਇਹ ਕਾਫੀ ਮਸ਼ਹੂਰ ਬੇਕਰਸ ਨੇ। ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਦੀ ਅਲੱਗ-ਅਲੱਗ ਬ੍ਰਾਂਚਿਸ ਵੀ ਪੂਰੇ ਲੁਧਿਆਣੇ ਦੇ ਵਿੱਚ ਨੇ। ਤਾਂ ਰਾਜਗੁਰੂ ਨਗਰ ਦੇ ਵਿੱਚ ਕਿੱਦਾਂ ਦੋ ਵਿਅਕਤੀ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਆ, ਇੱਕ ਵਿਅਕਤੀ ਬਾਹਰ ਖੜਾ ਹੁੰਦਾ, ਦੂਸਰਾ ਵਿਅਕਤੀ ਅੰਦਰ ਆਂਦਾ ਅਤੇ ਫਾਇਰਿੰਗ ਕਰ ਦਿੰਦਾ। ਤਿੰਨ ਵਾਰੀ ਤਿੰਨ ਜਿਹੜੇ ਆ ਉਹ ਗਨ ਸ਼ਾਟਸ ਜਿਹੜੇ ਆ ਉਹ ਫਾਇਰ ਕਰਦਾ ਤੇ ਉਸ ਤੋਂ ਬਾਅਦ ਫਾਇਰ ਕਰਨ ਤੋਂ ਬਾਅਦ ਜਿਹੜਾ ਇੱਥੋਂ ਮੌਕੇ ਤੇ ਫਰਾਰ ਹੋ ਜਾਂਦਾ। ਤਾਂ ਜਿਹੜਾ ਇੱਥੇ ਮਾਲਕ ਸੀ, ਉਸ ਦਾ ਜਿਹੜਾ ਨੌਜਵਾਨ ਸੀ ਜਿਸ ਦਾ ਨਾਮ ਨਵੀਨ ਦੱਸਿਆ ਜਾ ਰਿਹਾ, ਉਸ ਦੇ ਗੋਲੀ ਮੂੰਹ ਦੇ ਨਜ਼ਦੀਕੋਂ ਛੂਹ ਕੇ ਨਿਕਲਦੀ ਆ। ਗਨੀਮਤ ਇਹ ਰਹੀ ਵੀ ਸਾਰਿਆਂ ਦੀ ਜਾਨ ਜਿਹੜੀ ਆ ਜ਼ਰੂਰ ਬਚ ਗਈ, ਕਿਉਂਕਿ ਇੱਕ ਗੋਲੀ ਸਿੱਧਾ ਪੱਖੇ ਦੇ ਵਿੱਚ ਜਾ ਕੇ ਵੱਜੀ ਅਤੇ ਇੱਕ ਗੋਲੀ ਜਿਹੜੀ ਆ ਉਹ ਮਾਲਕ ਦੇ ਵੱਜੀ। ਤਿੰਨ ਰੌਂਦ ਜਿਹੜੇ ਆ ਉਹ ਵੀ ਬਰਾਮਦ ਕੀਤੇ ਗਏ ਆ, ਜਿਹੜੇ ਖਾਲੀ ਖੋਲ ਹੁੰਦੇ ਨੇ ਉਹ ਬਰਾਮਦ ਕੀਤੇ ਗਏ ਆ। ਪਰ ਸਵਾਲ ਇਹ ਉੱਠਦਾ, ਲੁਧਿਆਣੇ ਦੇ ਵਿੱਚ ਇਸ ਸਮੇਂ ਡਰ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਸਿੰਧੀ ਦੀ ਗੱਲ ਕਰਦੇ ਹਾਂ ਤਾਂ ਇਹ ਪੂਰੇ ਲੁਧਿਆਣੇ ਦੇ ਵਿੱਚ ਇੱਕ ਫੇਮਸ ਬੇਕਰਸ ਨੇ ਤੇ ਇਸ ਹਿਸਾਬ ਨਾਲ ਇੱਥੇ ਗੋਲੀ ਚੱਲਣਾ, ਦਿਨ ਦਿਹਾੜੇ ਵਿਅਕਤੀ ਆਉਂਦੇ ਨੇ। ਪਹਿਲੀ ਗੱਲ ਤਾਂ ਇਹਨਾਂ ਕੋਲ ਰਿਵਾਲਵਰ ਕਿਸ ਤਰੀਕੇ ਨਾਲ ਆਈ ਤੇ ਕੀ ਹੈ ਫਿਰੌਤੀ ਦਾ ਕੋਈ ਕੇਸ ਸੀਗਾ, ਕਿਉਂਕਿ ਅਕਸਰ ਦੇਖਣ ਦੇ ਵਿੱਚ ਆਇਆ ਕਈਆਂ ਕੋਲ ਫਿਰੌਤੀਆਂ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਸੀ। ਤਾਂ ਕਿਸ ਹਿਸਾਬ ਨਾਲ ਇਹ ਫਿਰੌਤੀ ਦਾ ਕੇਸ ਸੀ, ਕੀ ਸੀ, ਆਪਸੀ ਰੰਜਿਸ਼ ਸੀ, ਇਹ ਤਾਂ ਹਜੇ ਤੱਕ ਪਤਾ ਨਹੀਂ ਲੱਗ ਪਾਇਆ। ਪਰ ਇਸ ਹਿਸਾਬ ਨਾਲ ਵਸੋਂ ਵਾਲੇ ਇਲਾਕੇ ਦੇ ਵਿੱਚ ਰਾਜਗੁਰੂ ਨਗਰ ਦੀ ਗੱਲ ਕਰੀਏ ਤੇ ਇਹ ਕਾਫੀ ਲੁਧਿਆਣੇ ਦਾ ਪੌਸ਼ ਇਲਾਕਾ ਹੈ, ਕੋਈ ਇਹ ਆਮ ਇਲਾਕਾ ਨਹੀਂ ਹੈ। ਪਰ ਇੱਥੇ ਇਹੋ ਜਿਹੀ ਟੇਪ ਲੱਗੀ ਹੋਣਾ, "Do not cross crime scene", ਇਹ ਸ਼ਾਇਦ ਇਸ ਨਗਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਿਸੇ ਨੇ ਇਹ ਦੇਖਿਆ ਵੀ ਨਹੀਂ ਹੋਏਗਾ, ਉਹਨਾਂ ਨੂੰ ਕ੍ਰਾਈਮ ਸੀਨ ਬਾਰੇ ਸ਼ਾਇਦ ਪਤਾ ਵੀ ਨਹੀਂ ਹੋਏਗਾ। ਪਰ ਹੁਣ ਦੇਖ ਸਕਦੇ ਹੋ ਤਸਵੀਰ ਵੀ ਕਿਸ ਹਿਸਾਬ ਨਾਲ ਇਹ ਪੂਰਾ ਕ੍ਰਾਈਮ ਸੀਨ ਬਣ ਚੁੱਕਾ ਹੋਇਆ। ਹੁਣ ਪੁਲਿਸ ਜਿਹੜੀ ਆ ਉਹ ਤਫਤੀਸ਼ ਕਰ ਰਹੀ ਹੈ ਵੀ ਅਸਲ ਦੇ ਵਿੱਚ ਵਿਅਕਤੀ ਜਿਹੜੇ ਨੇ ਉਹ ਕਿੱਥੋਂ ਆਏ ਸੀ, ਕਿੱਥੋਂ ਨਹੀਂ ਆਏ ਸੀ। ਸੀਸੀਟੀਵੀ ਫੁਟੇਜਸ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪਰ ਹੁਣ ਸਵਾਲ ਆਂਦਾ ਹੈ ਲਾਅ ਐਂਡ ਆਰਡਰ ਦੀ ਸਥਿਤੀ ਤੇ, ਕੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਸਹੀ ਕਿ ਨਹੀਂ? ਕੀ ਪੰਜਾਬ ਜਿਹੜਾ ਹੈ ਉਹ ਪੂਰਾ, ਮੈਂ ਕੱਲ ਕਵਾਂਗਾ ਵੀ ਕਹਿੰਦੇ ਆ ਅਸੀਂ ਪੰਜਾਬ ਦੇ ਵਿੱਚ ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ, ਸਾਨੂੰ ਪੰਜਾਬ ਛੱਡ ਕੇ ਨਹੀਂ ਜਾਣਾ ਚਾਹੀਦਾ, ਪਰ ਇਹੋ ਜਿਹਾ ਡਰ ਦਾ ਮਾਹੌਲ ਪੰਜਾਬ ਦੇ ਵਿੱਚ ਕਿਉਂ ਬਣਦਾ ਜਾ ਰਿਹਾ? ਜ਼ਰੂਰ ਪੰਜਾਬ ਰੰਗਲਾ ਪੰਜਾਬ ਹੈ, ਅਸੀਂ ਪੰਜਾਬ ਬਾਰੇ ਕੁਝ ਨਹੀਂ ਕਵਾਂਗੇ, ਨਾ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪੈਦਾ ਹੋਏ ਹਾਂ, ਪੰਜਾਬ ਦੀ ਮਿੱਟੀ ਨਾਲ ਅਸੀਂ ਜੁੜੇ ਹੋਏ ਹਾਂ। ਪੰਜਾਬ ਸੱਚੀ ਦੇ ਵਿੱਚ ਰੰਗਲਾ ਪੰਜਾਬ ਹੈ। ਪਰ ਕਿਉਂ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਇੱਕੋਦਮ ਆਣੀਆਂ ਸ਼ੁਰੂ ਹੋ ਗਈਆਂ ਨੇ? ਲੁਧਿਆਣੇ ਦੀ ਮੈਂ ਗੱਲ ਕਰਦਾ, ਲੁਧਿਆਣੇ ਦੇ ਵਿੱਚ ਕ੍ਰਾਈਮ ਜਿਹੜਾ ਹੈ ਉਹ ਕਿਸ ਹਿਸਾਬ ਨਾਲ ਵੱਧਦਾ ਜਾ ਰਿਹਾ। ਲੁਧਿਆਣਾ ਉਹ ਸ਼ਹਿਰ ਹੈ ਜਿਸ ਦੇ ਵਿੱਚ ਲੋਕੀ ਰਾਤੀ 2-2, 3-3 ਵਜੇ ਤੱਕ ਬੜੇ ਆਰਾਮ ਨਾਲ ਨਿਕਲਦੇ ਸੀ ਤੇ ਉਹਨਾਂ ਨੂੰ ਕੋਈ ਡਰ ਨਹੀਂ ਹੁੰਦਾ ਸੀ। ਪਰ ਹੁਣ ਲੁਧਿਆਣੇ ਦੇ ਵਿੱਚ ਕੋਈ 10 ਵਜੇ ਤੋਂ ਬਾਅਦ ਜਾਂ 11 ਵਜੇ ਤੋਂ ਬਾਅਦ ਨਿਕਲਣ ਤੋਂ ਪਹਿਲਾਂ ਇੱਕ ਵਾਰੀ ਸੋਚਣ ਲੱਗ ਜਾਂਦਾ ਕਿ ਉਸ ਦੇ ਨਾਲ ਕੋਈ ਸਨੈਚਿੰਗ ਤਾਂ ਨਹੀਂ ਹੋ ਜਾਏਗੀ, ਕਿ ਉਹ ਕੋਈ ਹੋਰ ਸ਼ਿਕਾਰ ਤਾਂ ਨਹੀਂ ਹੋ ਜਾਏਗਾ, ਕਿ ਉਸ ਦੇ ਨਾਲ ਕੋਈ ਕੁੱਟਮਾਰ ਤਾਂ ਨਹੀਂ ਹੋ ਜਾਏਗੀ। ਅਤੇ ਹੁਣ ਤਾਂ ਹੱਦ ਹੀ ਮੁੱਕ ਗਈ ਵੀ ਕਿਸ ਹਿਸਾਬ ਨਾਲ ਇੱਕ ਦੁਕਾਨ ਦੇ ਵਿੱਚ ਦਿਨ ਦਿਹਾੜੇ ਵੜ ਕੇ ਫਾਇਰਿੰਗ ਕੀਤੀ ਜਾਂਦੀ ਹੈ। ਤਸਵੀਰਾਂ, ਸੀਸੀਟੀਵੀ ਫੁਟੇਜ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਬੜੇ ਆਰਾਮ ਨਾਲ ਇਹ ਦੋ ਸ਼ਖਸ ਜਿਹੜੇ ਨੇ ਆਉਂਦੇ ਨੇ ਅਤੇ ਅੰਦਰ ਜਾ ਕੇ ਗੋਲੀਆਂ ਚਲਾ ਦਿੰਦੇ ਆ। ਹੁਣ ਕੀ ਇਸ ਦੇ ਪਿੱਛੇ ਇਹਨਾਂ ਦਾ ਇੱਕ ਵੱਡਾ ਪਲਾਨ ਹੋ ਸਕਦਾ ਹੈ? ਕੀ ਇਹ ਹੋਰ ਵੀ ਜਿਹੜੇ ਨੇ ਲੋਕਾਂ ਨੂੰ ਫਿਰੌਤੀਆਂ ਦੇ ਵਾਸਤੇ ਟਾਰਗੇਟ ਕਰ ਸਕਦੇ ਨੇ? ਇਹ ਸਵਾਲ ਜਿਹੜੇ ਨੇ ਉਹ ਬਹੁਤ ਵੱਡੇ ਨੇ। ਪਰ ਇਸ ਸਮੇਂ ਜੇ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਹ ਇਲਾਕਾ ਉਹ ਹੈ ਜਿੱਥੇ ਚਹਿਲ ਪਹਿਲ ਰਹਿੰਦੀ ਹੈ, ਪਰ ਕੈਮਰਾ ਪਰਸਨ ਅਮਿਤ ਨੂੰ ਕਵਾਂਗਾ ਤਸਵੀਰ ਦਿਖਾ ਦਿੱਤੀ ਜਾਵੇ। ਇੱਥੇ ਰਾਤ ਦੇ ਸਮੇਂ ਵੀ ਚਹਿਲ ਪਹਿਲ ਰਹਿੰਦੀ ਹੈ, ਪਰ ਹੁਣ ਤੁਹਾਨੂੰ ਕੁਝ ਕੁ ਲੋਕ ਹੀ ਉਹ ਨਜ਼ਰ ਆਣਗੇ, ਉਹ ਵੀ ਜਿਹੜੇ ਸੈਰ ਸੂਰ ਕਰਨ ਵਾਸਤੇ ਆਏ ਆ ਉਹੀ ਨਜ਼ਰ ਆਣਗੇ। ਤਾਂ ਹੁਣ ਸਹਿਮ ਦਾ ਮਾਹੌਲ ਜਿਹੜਾ ਇੱਥੇ ਜ਼ਰੂਰ ਬਣ ਚੁੱਕਾ ਹੋਇਆ, ਕ੍ਰਾਈਮ ਸੀਨ ਹੈ ਬਣ ਚੁੱਕਾ ਹੋਇਆ। ਆਸ-ਪਾਸ ਜਿਹੜੇ ਦੁਕਾਨਦਾਰ ਨੇ ਉਹ ਵੀ ਇਸ ਸਮੇਂ ਡਰੇ ਹੋਏ ਨੇ ਵੀ ਕਿਸ ਤਰੀਕੇ ਨਾਲ ਦਿਨ ਦਿਹਾੜੇ ਆ ਕੇ ਇੱਥੇ ਗੋਲੀਆਂ ਚੱਲ ਜਾਂਦੀਆਂ ਨੇ ਅਤੇ ਕੀ ਭਾਣਾ ਜਿਹੜਾ ਹੈ ਉਹ ਵਾਪਰ ਗਿਆ। ਪਰ ਗਨੀਮਤ ਇਹ ਰਹੀ ਵੀ ਹਜੇ ਸਾਰੇ ਜਿਹੜੇ ਨੇ ਉਹ ਆਊਟ ਆਫ ਡੇਂਜਰ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਗੋਲੀ ਜਿਹੜੀ ਹੈ ਇੱਕ ਵਰਕਰ ਦੇ ਵੀ ਵੱਜੀ ਆ, ਪਰ ਉਹ ਵੀ ਆਊਟ ਆਫ ਡੇਂਜਰ ਦੱਸਿਆ ਜਾ ਰਿਹਾ। ਮਾਲਕ ਦੇ ਵੀ ਵੱਜੀ ਆ, ਉਹ ਵੀ ਆਊਟ ਆਫ ਡੇਂਜਰ ਹੈ ਅਤੇ ਦੂਜੇ ਪਾਸੇ ਇੱਕ ਵਰਕਰ ਦੇ ਵੀ ਗੋਲੀ ਵੱਜੀ ਹੈ, ਉਹ ਵੀ ਆਊਟ ਆਫ ਡੇਂਜਰ ਹੈ। ਪਰ ਸਵਾਲ ਇਹ ਉੱਠਦੇ ਨੇ ਵੀ ਕਿਸ ਹਿਸਾਬ ਨਾਲ ਲੋਕੀ ਆਪਣੇ ਸ਼ਹਿਰ ਦੇ ਵਿੱਚ, ਲੁਧਿਆਣਾ ਜੋ ਕਿ ਪੋਪੂਲੇਸ਼ਨ ਵਾਈਜ਼ ਸਭ ਤੋਂ ਵੱਡਾ ਸ਼ਹਿਰ ਹੈ, ਜਿਹਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ ਹੈ, ਜਿਹਨੂੰ ਸੇਫ ਸਿਟੀ ਵੀ ਕਿਸੇ ਸਮੇਂ ਮੰਨਿਆ ਜਾਂਦਾ ਸੀ, ਜਿਸ ਦੇ ਵਿੱਚ ਵੱਡੇ ਵੱਡੇ ਬਿਜ਼ਨਸਮੈਨ ਵੀ ਨੇ, ਪਰ ਉਹ ਬਿਜ਼ਨਸਮੈਨ ਹੁਣ ਕਿਉਂ ਡਰਦੇ ਨੇ? ਉਹ ਆਪਣਾ ਵਪਾਰ ਕਰਨ ਵਾਸਤੇ ਡਰਦੇ ਨੇ। ਕਈ ਬਿਜ਼ਨਸਮੈਨ ਤਾਂ ਲੁਧਿਆਣੇ ਦੇ ਵਿੱਚ ਇਹੋ ਜਿਹੇ ਵੀ ਨੇ ਜਿਹੜੇ ਇੱਥੋਂ ਆਪਣੀ ਫੈਕਟਰੀਆਂ ਛੱਡ ਕੇ, ਫੈਕਟਰੀਜ਼ ਛੱਡ ਕੇ ਉਹਨਾਂ ਨੇ ਬਾਹਰਲੇ ਸੂਬਿਆਂ ਦੇ ਵਿੱਚ ਆਪਣੀਆਂ ਫੈਕਟਰੀਜ਼ ਜਿਹੜੀਆਂ ਨੇ ਉਹ ਪਾਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕੀ ਇਸ ਦੇ ਪਿੱਛੇ ਕੀ ਕਾਰਨ ਕੀ ਆ? ਕਿਉਂਕਿ ਇਸ ਦੇ ਪਿੱਛੇ ਜ਼ਰੂਰ ਮੈਂ ਕਹਾਂਗਾ, ਜੇ ਇਹੋ ਜਿਹਾ ਮਾਹੌਲ ਹੋਏਗਾ ਤਾਂ ਕਿਤੇ ਨਾ ਕਿਤੇ ਪੰਜਾਬ ਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਵੀ ਹੋ ਸਕਦਾ ਹੈ। ਤਾਂ ਕਹਾਂਗਾ ਤਸਵੀਰ ਜਿਹੜੀ ਆ ਜ਼ਰੂਰ, ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ ਅਤੇ ਪਲ ਪਲ ਦੀ ਅਪਡੇਟ ਤੁਹਾਨੂੰ ਇਸ ਮਾਮਲੇ ਦੇ ਵਿੱਚ ਅਸੀਂ ਜ਼ਰੂਰ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ, ਅਪਡੇਟ ਜਿਹੜੀ ਆ ਜ਼ਰੂਰ ਦਿੰਦੇ ਰਵਾਂਗੇ। ਤੇ ਇਹ ਵੀ ਗੱਲ ਦੱਸ ਦਈਏ ਵੀ ਇੱਥੇ ਜਿਹੜੇ ਲੋਕ ਨਿਕਲ ਰਹੇ ਆ ਉਹਨਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਹੈਗਾ ਵੀ ਅਸਲ ਦੇ ਵਿੱਚ ਹੋਇਆ ਕੀ ਸੀ, ਕੀ ਨਹੀਂ ਹੋਇਆ। ਤਾਂ ਹੁਣ ਦੇਖ ਸਕਦੇ ਹੋ ਤਸਵੀਰ।
ਸਰ, ਕੁਛ ਨਹੀਂ ਪਤਾ, ਸਾਨੂੰ ਪਤਾ ਲੱਗਿਆ ਵੀ ਗੋਲੀ ਚੱਲੀ, ਅਸੀਂ ਇਮੀਡੀਏਟ ਰਸ਼ ਕੀਤਾ ਤੇ ਉਸ ਤੋਂ ਪਹਿਲ ਇਹ ਸਰ 4:30 ਦਾ ਟਾਈਮ ਹੈ, 4:20-25 ਦਾ ਇਹਦੇ ਵਿੱਚ ਹੈ, 10 ਕੁ ਮਿੰਟ ਦੇ ਵਿੱਚ ਅਸੀਂ ਰਸ਼ ਕੀਤਾ। ਉਸ ਪਹਿਲਾਂ ਪੇਸ਼ੈਂਟ ਨੂੰ ਲੈ ਗਏ ਸੀ, ਖਤਰੇ ਤੋਂ ਬਾਹਰ ਹੈ ਸਰ ਉਹ। ਬਾਕੀ ਅਸੀਂ FSL team ਆ ਗਈ, ਅਸੀਂ ਸਾਰਾ ਕਰ ਰਹੇ ਹਾਂ ਜੀ।
ਸਰ, ਕੋਈ ਗੋਲੀ ਦਾ ਨਿਸ਼ਾਨ ਮਿਲਿਆ ਕੋਈ?
ਨਹੀਂ, ਕੁਛ ਇੱਦਾਂ ਦਾ ਕੁਛ ਨਹੀਂ ਹੈ। ਇੰਜਰਡ ਹੋਇਆ, ਬਲੱਡ ਕਾਫੀ ਹੈ, ਉਹ ਅਸੀਂ ਕਰਕੇ ਜੀ ਦੱਸਦੇ ਤੁਹਾਨੂੰ ਜਲਦੀ ਹੋ ਖਤਰੇ ਤੋਂ ਬਾਹਰ ਹੈ।
ਖਤਰੇ ਤੋਂ ਬਾਹਰ ਨੇ? ਕਿੰਨੇ ਕੁ ਲੋਕ ਸੀਗੇ ਆਏ ਸੀਗੇ ਸਰ?
ਕਿੰਨੇ ਬੰਦੇ?
ਨਹੀਂ, ਇੱਕ ਬੰਦਾ ਅੰਦਰ ਗਿਆ ਜੀ, ਇੱਕ ਬੰਦਾ ਅੰਦਰ, ਇੱਕ I think Activa ਤੇ ਖੜਾ ਜੀ, ਦੋ ਬੰਦੇ।
ਦੋ ਬੰਦੇ ਸੀਗੇ ਜੀ?
ਇੱਕ ਬੰਦਾ ਅੰਦਰ ਗਿਆ ਜੀ, ਦੋ ਕੁ ਫਾਇਰ ਹੋਏ ਸਰ, ਦੋ ਜਾਂ ਤਿੰਨ, ਦੋ ਜਾਂ ਕੁਛ ਹਲੇ ਕੁਛ ਦੇਖੋ, ਪੇਸ਼ੈਂਟ ਉੱਥੇ ਅਸੀਂ ਜਾਣਾ ਪਹਿਲਾਂ, ਉਹਦੇ ਕਰਕੇ ਨਾ ਖਤਰੇ ਤੋਂ ਮਾਲਕ ਦੇ ਸਰ, ਨਵੀਨ ਜੀ ਨਾਮ ਉਹਨਾਂ ਦਾ, ਉਹਨਾਂ ਦੇ ਲੱਗੀ ਹੈ ਨਹੀਂ, ਕਰ ਰਹੇ ਹਾਂ ਸਰ, ਲੱਗੀਆਂ ਟੀਮਾਂ ਸਾਰੀ ਲੱਗੀ, ਕੋਈ ਇਹਨਾਂ ਦੇ ਖੁਦ ਕੈਮਰਾ ਨਹੀਂ ਸੀਗਾ ਸਰ, ਅਸੀਂ ਕਰ ਰਹੇ ਹਾਂ ਟਰਾਈ।
ਪੁਰਾਣੀ ਰੰਜਿਸ਼ ਦਾ ਦੱਸ। ਸਰ, ਸੀਸੀਟੀਵੀ ਫੁਟੇਜ ਵਗੈਰਾ ਵੀ?
ਸਰ, ਕਹਿੰਦੇ ਜ਼ਖਮੀ ਇੱਕ ਨੌਕਰ ਦੇ ਵੀ ਮੂੰਹ
ਉਹ ਛਰਲਾ ਜਿਹਾ ਲੱਗਿਆ ਥੋੜਾ ਛੋਟਾ ਜਿਹਾ ਸਰ।
ਦੂਜੇ ਮਾਲੇ ਦੇ ਮੁੰਡੇ ਕਿੱਥੇ ਕੁ ਲੱਗੀ ਆ?
ਉਹਦੇ I think ਨਹੀਂ, ਮੈਂ ਦੇਖੋ ਮੌਕਾ ਨਹੀਂ ਦੇਖਿਆ ਹਲੇ ਸਰ, ਉਹ ਉਸ ਹਸਪੀਟਲ ਲੈ ਗਏ ਸੀਗੇ, ਬਾਕੀ ਟੀਮ ਸਾਡੀ ਚਲੀ ਗਈ, ਸੀਆਈਏ ਵਗੈਰਾ ਸਾਰੇ ਆ ਗਏ ਅਸੀਂ। ਅਸੀਂ ਕੈਮਰੇ ਚੈੱਕ ਕਰਕੇ ਜੋ ਬੈਸਟ ਹੋਏਗਾ ਕਰਦੇ ਹਾਂ ਸਰ।
ਸਰ, ਸੀਸੀਟੀਵੀ ਫੁਟੇਜ ਸਾਹਮਣੇ?
ਨਹੀਂ, ਹਲੇ ਕੁਛ ਨਹੀਂ ਸਰ।
ਅੰਦਰ ਸਰ ਕੈਮਰੇ ਲੱਗੇ ਹੋਏ?
ਇਹ ਲੱਗੇ ਸੀ ਪਰ ਕਹਿੰਦੇ ਤਾਰਾਂ ਕੱਟੀਆਂ ਸੀ, ਡੀਵੀਆਰ ਲਿਆ, ਫਿਰ ਦੇਖਦੇ ਕੀ ਆਂਦਾ।
ਕਿੰਨੇ ਲੋਕ ਸੀ ਟੋਟਲ?
ਇੱਕ ਅੰਦਰ ਆਇਆ ਸਰ, ਇੱਕ ਬਾਹਰ ਖੜਾ ਸੀਗਾ ਜੀ। ਹਾਂ, ਫਿਲਹਾਲ ਦੋ ਸੀ, ਦੋ ਜੋ ਅੱਗੇ ਆਏ।